ਹਾਂਜੀ।
ਆ ਮੇਥੇ ਕਦੋਂ ਲਏ ਸੀ?
ਮੇਥੇ ਲਏ ਸੀ ਭਾਈ, ਤੁਹਾਨੂੰ ਤਾਂ ਨਹੀਂ ਕਾਸੇ ਦਾ ਪਤਾ।
ਕਦੋਂ?
ਮੇਥੇ ਵਾਲੀਆਂ ਰੋਟੀਆਂ ਬਣਾਵਾਂਗੇ।
ਅੱਛਾ, ਕਦੋਂ ਲਏ ਸੀ? ਮੈਂ ਤਾਂ ਪਈ ਹੋਈ ਸਾਂ ਬੀਬੀ।
ਤੁਸੀਂ ਬਣਾਈਆਂ ਕਦੇ?
ਬਣਾ ਬਣੂ ਲਈ, ਬਣਾਈ ਦੀਆਂ ਹੀ ਆ ਬੀਬੀ, ਬਣਾਉਂਦੀ ਨਹੀਂ ਸੀ।
ਤੁਹਾਨੂੰ ਅਕਲ ਈ ਨਹੀਂ।
ਮੈਂ ਤਾਂ ਪਈ ਹੋਈ ਸੀ, ਮੈਂ ਪਈ ਪਈ ਸੁੱਤੀ, ਉੱਠ ਕੇ ਨਾ ਮੈਂ ਕਿਹਾ ਬੀਬੀ ਨੂੰ ਵੇਖਣੀ, ਬੀਬੀ ਕੀ ਕਰਦੀ ਆ।
ਅੱਛਾ, ਚੱਲ ਹੁਣ ਸਮਾਰਦੀ ਆਂ ਮੇਥੇ।
ਆਹੋ।
ਠੰਡ ਦੇ ਦਿਨਾਂ 'ਚ ਪਈ ਦਾ।
ਨਾ ਬੀਬੀ, ਉਹ ਪਤਾ ਵੀ ਮੈਂ ਤੇ ਪੈ ਗਈ ਸੀ, ਮੈਂ ਰੋਟੀ ਖਾਧੀ ਤੇ ਕੰਮ ਨਿਆਣੇ ਵੀ ਫਿਰ ਪੈ ਗਏ, ਖੇਡਣ ਲੱਗ ਪਏ ਤੇ ਮੈਂ ਪੈ ਗਈ ਉਹਦੇ ਵਿੱਚ।
ਐਸ ਰੁੱਤ ਭਾਈ, ਐਸ ਰੁੱਤ ਕੋਈ ਨਹੀਂ ਪੈਂਦਾ, ਤੁਸੀਂ ਹੀ ਪੈਂਦੇ ਹੋ।
ਕੰਬਲ 'ਚ ਪੈ ਗਈ ਤੇ ਮੈਂ ਪਈ ਨੂੰ ਮੈਂ ਵੇਖਿਆ ਬੀਬੀ ਕੀ ਕਰਦੀ। ਬੀਬੀ, ਮੈਂ ਰੋਟੀ ਬਣਾਵਾਂਗੇ ਮੱਕੀ ਦੀ?
ਹਾਂਜੀ, ਮੱਕੀ ਦੀ ਬਣਾਵਾਂਗੇ।
ਅੱਛਾ ਬੀਬੀ, ਮੈਨੂੰ ਤੇ ਆਉਂਦੀ ਕੋਈ ਨਹੀਂ ਗੀ।
ਹੋਰ?
ਕੌਣ ਬਣਾਏਗਾ?
ਮੱਕੀ ਦੀ ਰੋਟੀ।
ਬੀਬੀ, ਮੱਕੀ ਦੀ ਰੋਟੀ ਆ, ਫਿਰ ਮੇਥੇ ਪਾ ਕੇ ਕੌਣ ਬਣਾਏਗਾ?
ਬਣਾਏਗੀ ਭਾਈ ਰੋਟੀ ਤੂੰ।
ਬੀਬੀ, ਮੈਨੂੰ ਤੇ ਆਉਂਦੀ ਕੋਈ ਨਹੀਂ, ਨਾ ਮੇਰੇ ਕੋਲ ਬਣਨੀ ਆ। ਮੈਂ ਤੇ ਇਹਨਾਂ ਨੂੰ ਕੁੰਡੀ 'ਚ ਕੁੱਟ ਦਵਾਂਗੀ। ਹੈਂ, ਕੁੱਟ ਕੇ ਆਟਾ ਵੀ ਕੋਲ ਮਲ ਦਾਂਗੀ। ਬੀਬੀ ਲਾ ਤੂੰ ਦਈਂ, ਮੁੜ ਕੇ ਫੇਰ ਬੋਲੇਗੀ ਅਮਰਜੀਤ, ਕਹੇਗੀ ਤੈਨੂੰ ਬਣਦੀ ਨਹੀਂ ਗੀ ਰੋਟੀ।
ਨਹੀਂ ਬੋਲਦੀ, ਨਹੀਂ ਬੋਲਦੀ।
ਉਹ ਮੈਨੂੰ ਆਉਂਦੀ ਕੋਈ ਨਹੀਂ, ਖਾਣ ਨੂੰ ਤੇ ਸਵਾਦ ਲੱਗਦੀ ਹੈ ਬੀਬੀ, ਦਹੀਂ ਨਾਲ ਖਾਣ ਨੂੰ ਵਧੀਆ ਲੱਗਦੀ, ਪਕਾਉਣੀ ਆਉਂਦੀ ਨਹੀਂ ਮੈਨੂੰ।
ਹੋਰ?
ਹੈਂ ਬੀਬੀ, ਇਹਨੂੰ ਮੈਂ ਕੁੰਡੀ 'ਚ ਕੁੱਟ ਦਾਂਗੀ ਚੰਗੀ ਤਰ੍ਹਾਂ।
ਤੂੰ ਕੁੱਟ ਦੀਂ, ਫਿਰ ਅਮਰਜੀਤ ਬਣਾ ਲੂ।
ਬੀਬੀ, ਉਹਨੇ ਬੋਲਣਾ, ਤੂੰ ਬਣਾ ਲਈਂ। ਤੂੰ ਮੇਰੇ ਕੋਲ ਖਲੋ ਜੀਂ, ਮੈਂ ਤੈਨੂੰ ਆਟਾ ਮਲ ਮਲ ਦੇਈ ਜਾਵਾਂਗੀ।
ਹੋਰ?
ਥੋੜ੍ਹੀ ਉਹ ਫਿਰ ਉਹ ਠੰਡੀ ਪੈ ਜੂਗੀ।
ਆਟਾ ਮਲਣ ਨੂੰ ਕਿਹੜਾ 10 ਬੰਦਿਆਂ ਦੀਆਂ ਰੋਟੀਆਂ ਪਕਾਉਣੀਆਂ ਨੇ?
ਨਹੀਂ, ਮੈਂ ਹੈਲਪ ਜਿਹੀ ਹੋ ਜੂਗੀ ਨਾ, ਤੇ ਫਿਰ ਮੈਨੂੰ ਕੁਛ ਬੋਲੇਗੀ ਨਾ ਉਹ।
ਹੋਰ?
ਨਹੀਂ ਤੇ ਫਿਰ ਉਹ ਬੋਲਦੀ ਆ, ਕਹਿ ਦਿੰਦੀ ਆ, ਤੂੰ ਖਾਣ ਨੂੰ ਤਾਂ ਕਹਿੰਦੀ ਆ ਸਵਾਦ ਲੱਗਦੀਆਂ, ਤੇ ਫਲਾਣ ਆ ਤੇ ਬਣਾ ਤੂੰ ਸਕਦੀ ਕੋਈ ਨੀ ਗੀ।
ਹੋਰ?
ਤੂੰ ਬਣਾ ਦੇ ਬੀਬੀ ਰੋਟੀ, ਹੈਂ।
ਨਾ ਇੱਥੇ ਵਿਹਲੀਆਂ ਬੈਠੀਆਂ ਗੱਲਾਂ ਮਾਰੀ ਜਾਂਦੀ ਹੋ।
ਹਾਂ।
ਕੀ ਕਰਦੀ ਆ? ਬੀਬੀ ਦੇ ਮੋਢੇ ਤੇ ਚੜ੍ਹ ਕੇ ਬੈਠ ਜਾਂਦੀ ਆ
ਮੈਂ ਪਤਾ ਕੀ ਹੈ, ਮੈਂ ਬੀਬੀ ਦੇ ਮੋਢੇ ਤੇ ਚੜ੍ਹ ਕੇ ਕੀ ਬਹਿ ਜਾਂਦੀ ਬੀਬੀ ਨਾ, ਮੈਂ ਪਈ ਹੋਈ ਸੀ, ਨਿਆਣੇ ਵੀ ਪੈ ਗਏ ਤੇ ਮੈਂ ਪਈ ਪਈ ਨੂੰ ਮੈਂ ਕਿਹਾ ਵੇਖਣੀ ਆ ਬੀਬੀ ਕੀ ਕਰਦੀ ਆ, ਤੇ ਬੀਬੀ ਮੇਥੇ ਤੋੜਦੀ ਸੀ।
ਬੀਬੀ ਨੇ ਮੇਥੇ ਤੋੜਨਾ ਹੀ ਨਹੀਂ, ਜਦ ਬੜੀ ਨੂੰਹ ਨੇ ਕੰਮ ਹੀ ਨਹੀਂ ਕਰਨਾ ਤੇ ਸੱਸ ਹੀ ਕਰੂਗੀ ਫਿਰ।
ਬੜੀ ਨੂੰਹ ਨੇ ਵੀ ਬੀਬੀ ਤੋੜਦੀ ਆ ਤੇ ਬੀਬੀ ਨੇ ਮੇਥੇ ਤੋੜੇ, ਬੀਬੀ ਨੂੰ ਮੈਂ
ਨਾ ਬੀਬੀ ਨੂੰ ਜੱਫੀਆਂ ਪਾ ਕੇ ਬੈਠੀ ਆ ਇੱਥੇ, ਬੀਬੀ ਨੂੰ ਕੀ ਪਟਾਉਣ ਲੱਗੀ ਹੋਈ ਆ ਤੂੰ?
ਬੀਬੀ ਦੀ ਮੈਂ ਲਾਡਲੀ ਨੂੰਹ ਆ।
ਲਾਡਲੀ ਨਹੀਂ, ਮੈਨੂੰ ਲੱਗਦਾ ਜਿਹੜੇ ਗਹਿਣੇ ਗੱਟੇ ਨੇ ਨਾ ਸਾਰੇ, ਉਹ ਲੈਣ ਦੇ ਚੱਕਰ 'ਚ।
ਗਹਿਣੇ ਦਾ ਪਿਆ ਰਹਿੰਦਾ, ਗਹਿਣੇ ਬੀਬੀ ਸਾਰੇ ਇੰਨੀ ਦੇ ਦੇ ਤੂੰ। ਇਹਨੂੰ ਗਹਿਣੇ ਦਾ ਰੌਲਾ ਪਿਆ ਰਹਿੰਦਾ।
ਫੇਰ ਰੌਲਾ ਪਾਵੇਂਗੀ ਤੂੰ ਮਗਰੋਂ।
ਨਹੀਂ ਬੀਬੀ, ਮੈਂ ਨਹੀਂ ਰੌਲਾ ਪਾਉਂਦੀ।
ਨਹੀਂ
ਸਾਰੇ ਪਾਵੇਂਗੀ। ਇਹਨੂੰ ਜਦੋਂ ਕਦੋਂ ਨਾ ਗਹਿਣੇ ਨੂੰ ਲੈ ਕੇ ਬਹਿ ਜਾਂਦੀ ਹੈ।
ਮੈਨੂੰ ਪਤਾ ਨਾ ਤੇਰੀ ਨੀਤ ਕਿਹੋ ਜਿਹੀ ਆ।
ਹਾਂ।
ਤੂੰ ਕੀ ਆ ਅੰਦਰੋਂ ਦੀ, ਤਾਂ ਹੀ ਤੇ ਬੀਬੀ ਨੂੰ ਜੱਫੀਆਂ ਪਾ ਪਾ ਕੇ ਬੈਠਦੀ ਆ। ਵੈਸੇ ਤਾਂ ਤੂੰ ਬੀਬੀ ਕੋਲ ਬੈਠਦੀ
ਬੀਬੀ ਨਾਲ, ਜਦੋਂ ਤੋਂ ਮੈਂ ਵਿਆਹੀ ਆਈ ਹਾਂ, ਬੀਬੀ ਨਾਲ ਪਿਆਰ ਹੀ ਬੜਾ ਕਰਦੀ ਹਾਂ।
ਤਾਂ ਹੀ ਬੈਠੀ ਆ ਬੀਬੀ ਦੇ ਪਿੱਛੇ ਪਿੱਛੇ, ਤੈਨੂੰ ਪਤਾ ਨਾ।
ਬੀਬੀ ਮੇਰੇ ਨਾਲ ਤੇ ਬੜਾ ਪਿਆਰ ਕਰਦੀ ਹੈ, ਪਹਿਲੀ ਤੇ ਵੱਡੀ ਤੇ ਮੈਂ ਹੀ ਸਾਂ ਨਾ। ਤੈਨੂੰ ਗਹਿਣੇ ਤੇ ਪਿਆਰ ਰਹਿੰਦਾ, ਤੂੰ ਗਹਿਣੇ
ਮੈਨੂੰ ਪਤਾ ਵੀ ਤੈਨੂੰ ਬੀਬੀ ਨੇ ਦਿਖਾਏ ਹੋਏ ਨੇਗੇ, ਮੈਨੂੰ ਤਾਂ ਹਲੇ ਪੂਰੇ ਦਿਖਾਏ
ਗਹਿਣੇ ਭੈਣ ਲੈ ਲੈ ਤੂੰ ਸਾਰੇ।
ਦੇਖੇ ਸੀ ਇਹਨੇ, ਦੇਖੇ ਸੀ।
ਆ ਦੇਖ।
ਬੀਬੀ, ਮੈਂ ਵੇਖੇ ਹੀ ਆ ਨਾ।
ਆ ਦੇਖ, ਆ ਦੇਖ।
ਵੇਖੇ ਹੀ ਆ ਨਾ, ਮੈਂ ਵੇਖੇ ਹੀ ਆ ਨਾ ਬੀਬੀ ਕੋਲ ਗਹਿਣੇ।
ਦੇਖੇ ਸੀ ਇਹਨੇ ਗਹਿਣੇ।
ਲੈ।
ਇਹ ਚੋਰੀ ਚੋਰੀ ਕਰਨ ਲੱਗੀ ਸੀ, ਮੈਂ ਉੱਤੇ ਜਾ ਰਹੀ।
ਹਾਂ ਬੀਬੀ, ਚੋਰੀ ਕਰਨ ਲੱਗੀ।
ਆ ਦੇਖ ਲੈ, ਆ ਦੇਖ ਲੈ ਫਿਰ।
ਦੱਸ ਬੀਬੀ, ਅੱਗੇ ਹੀ ਨਹੀਂ ਉਹ ਮੇਰੇ ਲੈਂਦੀ ਹੈਗੀ ਮਗਰੋਂ।
ਬੀਬੀ ਝੂਠ ਨਹੀਂ ਬੋਲਦੀ।
ਬੀਬੀ ਹੱਸਦੀ ਆ, ਵੇਖ ਲੈ ਵੇ ਕਰਦੀ ਆ।
ਤੈਂ ਕਾਰਾ ਕੀਤਾ ਹੋਣਾ।
ਨਹੀਂ ਬੀਬੀ ਝੂਠ ਮਾਰਦੀ ਹੈ, ਨਹੀਂ ਹੱਸਦੀ ਪਈ ਹੈ, ਵੇਖ ਲੈ ਬੀਬੀ।
ਨਹੀਂ, ਨਹੀਂ, ਨਹੀਂ।
ਚੋਰੀ ਕਰਨ ਲੱਗੀ ਸੀ।
ਇਹ ਨਾ ਇਹ ਪੇਟੀ ਖੋਲ੍ਹੀ ਖੜ੍ਹੀ ਸੀ ਮੇਰੀ।
ਮੈਂ ਥੋੜਾ ਚੋਰੀ ਕਰਾਂਗੀ ਆਪਣੀ ਛੋਟੀ ਭੈਣ ਤੋਂ,
ਅੱਛਾ।
ਪੇਟੀ ਖੋਲ੍ਹ ਕੇ ਇਹ ਲੀੜੇ ਚੱਕ ਚੱਕ ਦੇਖਦੀ ਸੀ। ਪਰ ਇਹਨੂੰ ਗਹਿਣੇ ਲੱਭੇ ਨਹੀਂ, ਬਚ ਗਏ।
ਬੀਬੀ ਗਹਿਣੇ ਲੱਗ ਪਿਆ ਲੈ ਕੇ ਤੇਰਾ ਕਿਤੇ ਤੇਰੇ ਮੁੰਡੇ ਨੇ ਮੈਨੂੰ ਛੱਡਣਾ ਸੀਗਾ, ਮੈਂ ਗਹਿਣੇ ਚੋਰੀ ਕਰ ਲੈਂਦੀ।
ਆ ਮੁੰਡੇ ਨੂੰ ਬੜਾ ਤੂੰ ਉਹ ਪੁੱਛਦੀ ਆ।
ਲਾ,
ਮੁੰਡੇ ਨੂੰ ਵਿਚਾਰੇ ਨੂੰ ਤੂੰ ਥੱਲੇ ਲਾ ਕੇ ਰੱਖਿਆ ਹੋਇਆ, ਤੂੰ ਮੁੰਡਾ ਮੁੰਡਾ ਕਰਦੀ ਆ।
ਥੱਲੇ ਰੱਖ ਕੇ ਰੱਖਿਆ ਕਮਲੀਏ, ਤੂੰ ਐਵੇਂ ਕਰਦੀ ਰਹਿੰਦੀ।
ਹੱਸ ਕੇ ਨਾ ਟਾਲਿਆ ਕਰ ਹਰੇਕ।
ਆਹੋ।
ਤੂੰ ਹੁਣ ਸੁੱਤੀ ਪਈ ਸੀ ਤੇ ਸੌਣ ਨੂੰ ਕਿਹੜਾ ਗਰਮੀ ਦਾ ਮਹੀਨਾ ਸੀਗਾ ਵੀ ਮਈ ਜੂਨ ਸੀਗਾ ਤੇ ਉਹ ਮੌਜਾਂ ਨਾਲ ਪੈ ਗਈ।
ਠੰਡ ਵਿੱਚ ਵੀ ਪੈ ਹੀ ਜਾਈਦਾ।
ਤੇ ਕਮਾਈ ਬੀਬੀ ਕਰੇ ਹਨਾ ਜਾਂ ਮੈਂ ਕਰਾਂ?
ਨਾ ਬੀਬੀ ਆਹ ਕਰਦੀ ਪਈ ਹੈ। ਬੀਬੀ ਨੂੰ ਹੁਣ ਮੈਂ ਕਿਹਾ ਬੀਬੀ ਤੈਨੂੰ ਮੈਂ ਕੁੰਡੀ 'ਚ ਕੁੱਟ ਦੇਵਾਂਗੀ, ਇਹਨਾਂ ਨੂੰ ਸਵਾਰ ਕੇ ਕੁੱਟ ਦਾਂਗੀ ਤੇ ਜੇ ਪਿਆਜ਼ ਵਿੱਚ ਕੁੱਟਣਾ ਆ ਤੇ ਠੀਕ ਆ, ਮਿਰਚਾਂ ਮੁਰਚਾਂ ਕੁੱਟ ਕੇ। ਤੇ ਬੀਬੀ ਕਹਿੰਦੀ ਆਟਾ, ਮੈਂ ਕਿਹਾ ਬੀਬੀ ਤੂੰ ਆਟਾ ਮਲ, ਮੈਂ ਮਲ ਦੂੰਗੀ ਤੇ ਬੀਬੀ ਪਾਈ ਜਾਏਗੀ।
ਨਾ ਤੈਨੂੰ ਲੋੜ ਨੂੰ ਕੀ ਆ?
ਮੈਥੋਂ ਨਹੀਂ
ਕਿੰਨੀ ਸਾਲ ਦੀ ਹੋ ਗਈ? ਘੱਟੋ ਘੱਟ 45 ਸਾਲ ਦੀ ਹੋ ਗਈ ਆ, ਤੈਨੂੰ ਰੋਟੀ ਨਹੀਂ ਲਾਉਣ ਆਉਂਦੀ ਉਹਨੂੰ ਮੱਕੀ ਦੀ? ਗੱਲਾਂ ਕਰਦੀ ਆ।
ਦੱਸ ਨਹੀਂ ਰੋਟੀ।
ਇਹ ਤਾਂ ਬਥੇਰੀਆਂ ਬਣਾ ਲੈਂਦੀ ਆ।
ਉਹ ਤਾਂ ਬਣਾ ਹੀ ਲੈਂਦੀ ਹੈ, ਸਾਰੇ ਕੰਮਾਂ 'ਚ ਤੇਜ਼ ਆ।
ਆ ਇਹੀ ਹੈ ਨਾ ਵੀ ਤਾਂ ਹੀ ਹੈ ਨਾ, ਦਰਾਣੀ ਮੇਰੀ ਕਰਦੀ ਰਹੇ ਤੇ ਜਠਾਣੀ ਮੇਰੀ ਗਹਿਣਿਆਂ ਨੂੰ ਪਈ ਰਹੇ।
ਜਦੋਂ ਮੈਂ ਵੇਖਣ ਗਈ ਸੀ, ਮੈਂ ਆਪਣੇ ਦਿਓਰ ਨੂੰ ਕਿਹਾ ਸੀ ਹੁਸ਼ਿਆਰ ਜਿਹੀ ਲੈਣੀ ਆ ਕੁੜੀ ਆਪਾਂ ਜਿਹੜੀ ਨਾ ਇਹ ਸਾਰਾ ਕੰਮ ਦੱਬੀ ਫਿਰੇ, ਤੇ ਤੂੰ ਹੁਣ ਮੇਰਾ ਦਿਓਰ ਹੱਸਦਾ ਨਹੀਂ ਹੁੰਦਾ ਕਿ ਮੇਰੀ ਹੁਸ਼ਿਆਰ ਆ, ਬਾਹਰ ਦੇ ਕੰਮ ਕਰਦੀ ਆ ਸਾਰੇ।
ਮੇਰੀ ਗੱਲ ਸੁਣ ਲੈ, ਜਿਹੜੇ ਨਾ ਦਿਮਾਗ ਦੇ ਵਿੱਚ ਪਾਈ ਬੈਠੀ ਆ ਵੀ ਅਮਰਜੀਤ ਕੰਮ ਕਰੂਗੀ, ਉਹਨੂੰ ਪੰਪ ਦੇ ਦੇ ਕੰਮ ਕਰਾਊ, ਪੰਪ ਦੇ ਕੇ ਮੈਨੂੰ ਤੋਂ ਕੰਮ ਨਹੀਂ ਕਰਾ ਸਕਦੀ ਤੂੰ, ਠੀਕ ਹੈ ਨਾ? ਚੁੱਪ ਕਰਕੇ ਭਾਂਡੇ ਪਏ ਨਾ, ਭਾਂਡੇ ਮਾਂਜ ਲੈ, ਇੱਥੇ ਗਹਿਣੇ ਨਹੀਂ ਮਿਲਣੇ।
ਚੱਲ ਮਾਂਜ ਲੈ, ਕੋਈ ਨਾ, ਕੋਈ ਨਾ, ਮਾਂਜ ਲੂੰਗੀ ਭਾਂਡੇ ਮੈਂ, ਕੋਈ ਨਾ, ਤੂੰ ਟੈਨਸ਼ਨ ਨਾ ਲੈ। ਆ ਜਾ, ਬਹਿ ਜਾ।
ਗੱਲਾਂ ਮਾਰ ਕੇ ਨਹੀਂ ਸਰਨਾ, ਭਾਂਡੇ ਮਾਂਜ ਉੱਠ ਕੇ।
ਮਾਂਜਾਂਗੀ, ਆ ਜਾ। ਹੈ ਨੀ ਵੀ ਵੇਖੀ ਕਿਵੇਂ ਮਾਰਦੀ ਆ ਰੋਅਬ, ਹੈ ਨਾ? ਬੀਬੀ ਤੂੰ ਇਹਨੂੰ ਰੋਕਿਆ ਕਰ ਥੋੜਾ ਜਿਹਾ।
ਮਾਰੂਗੀ, ਮੇਰੇ ਰੋਕੇ ਤੇ ਨਹੀਂ ਇਹ ਰੁਕਦੀ।
ਹੈਂ?
ਮੇਰੇ ਰੋਕੇ ਤੇ ਰੁਕਦੀ ਨਹੀਂ।
ਨਹੀਂ ਤੇ ਬੀਬੀ ਤੂੰ ਇਹਨੂੰ ਕਿਹਾ ਕਰ, ਇਹਨੂੰ ਕਹਿ ਮੇਰੀ ਵੱਡੀ ਜਠਾਣੀ ਆ, ਇੰਨਾ ਨਾ ਮਾਰ ਲਿਆ ਕਰ। ਹੁਣ ਮੈਨੂੰ ਕਹਿੰਦੀ ਜਾ ਭਾਂਡੇ ਮਾਂਜ ਲਾ, ਹੈਨਾ?
ਭਾਂਡੇ ਤਾਂ ਭਾਂਡੇ ਤਾਂ ਮਾਂਜਣੇ ਹੀ ਨੇ ਫਿਰ।
ਤੇ ਮੇਰਾ ਜੀ ਨਹੀਂ ਕਰਦਾ ਵੀ। ਹੈਨਾ? ਮੈਂ ਹੁਣ ਇਹ ਐਕਟਿਵਾ ਲੈ ਕੇ ਗਈ ਸੀ ਬਾਹਰ, ਲੈ ਕੇ ਆਈ ਹੈ ਸਮਾਨ ਸਮੂਨ।
ਆਹੋ, ਆਹੋ, ਤੇਰੇ ਕੋਲ ਆਹੀ ਕੁਛ ਆ। ਤੂੰ ਆਹੀ ਚੁਗਲੀਆਂ ਕਰ ਲੈ ਬਸ।
ਮੈਂ ਬੀਬੀ ਆ ਗਈ।
ਕਰ ਲੈ ਚੁਗਲੀਆਂ ਹੋਰ ਜਿਹੜੀਆਂ। ਐਕਟਿਵਾ ਲੈ ਕੇ ਗਈ ਸੀ, ਤੇਰੇ ਦੰਦ ਪੱਟ ਕੇ ਆਈ ਆ।
ਕੀ ਕਰਕੇ ਆਈ ਆ? ਨਿਆਣੇ ਦੇ ਖਾਣ ਨੂੰ ਚੀਜ਼ਾਂ ਲੈ ਕੇ ਆਈ ਆਂ, ਹੋਰ ਕੀ ਲੈ ਕੇ ਆਈ ਆਂ ਤੂੰ?
ਆ ਲੈ, ਕਿਸੇ ਦਾ ਆ ਗਿਆ ਤੇਰਾ ਫੋਨ। ਪਤਾ ਨਹੀਂ ਕਿਹਦਾ ਕਿਹਦੇ ਆਉਂਦੇ ਰਹਿੰਦੇ ਨੇ। ਹੁਣ ਦੇਖਦੀ ਕੀ ਹੈ ਸਾਡੇ ਸਾਹਮਣੇ, ਚੱਕ ਨਾ।
ਸਹੇਲੀ ਦਾ ਫੋਨ ਹੈ ਕਿ ਥੇਲੇ ਦਾ?
ਹੈਲੋ, ਹਾਂਜੀ। ਓਏ ਆਵਾਂਗੀ, ਕੱਲ੍ਹ ਆਉਣੀ ਆ, ਕੱਲ੍ਹ ਆਉਣੀ ਆ। ਠੀਕ ਹੈ, ਕੱਲ੍ਹ। ਨਹੀਂ, ਕੱਲ੍ਹ ਨੂੰ, ਕੱਲ੍ਹ ਨੂੰ ਆਉਣੀ ਆ। ਠੀਕ ਹੈ, ਠੀਕ, ਠੀਕ ਹੈ, ਕੱਲ੍ਹ ਆਉਣੀ। ਮੈਂ ਕਿਤੇ ਗਈ ਹੋਈ ਆ, ਆਵਾਂਗੀ, ਕੱਲ੍ਹ ਆਵਾਂਗੀ। ਆਹੋ।
ਉਹਨਾਂ ਨੂੰ ਕਿਹਨੇ ਖਾਣਾ ਸੜੇ ਜਿਹੇ ਨੂੰ?
ਕਿਉਂ? ਸ਼ਲਗਮ ਸੜੇ ਜਾਂਦੇ ਆ?
ਤੇ ਹੋਰ ਕੀ, ਆਪਣੀ ਪਸੰਦ ਜਿਹੜੀ ਆਪਣੀ ਚੀਜ਼ ਆ, ਉਹ ਤੂੰ ਬਣਾ ਦਿੰਦੀ ਆ।
ਬਹਿ ਜਾ ਨੀ। ਉਹ ਸੜੇ ਸੜੇ ਜਿਹੇ ਸ਼ਲਗਮ ਦੇ ਬੀਬੀ ਘੁੱਟਵੇਂ ਸ਼ਲਗਮ ਬਣਾ ਕੇ ਤੇ ਉਹ ਮਟਰ ਪਾ ਕੇ ਬਣਾਵਾਂਗੇ ਤਾਂ ਉਹਨਾਂ ਨੂੰ ਸੜੇ ਦੱਸਣ ਡਈ ਹੈ। ਆਹ ਤੇ ਨਿਆਣਿਆਂ ਨੇ ਖਾ ਲੈਣੇ ਆ, ਨਾਸ਼ਤੇ ਵਿੱਚ ਖਾ ਲੈਣੇ, ਸਕੂਲੇ ਲੈ ਜਾਣੇ।
ਤੂੰ ਹੀ ਖਾ ਲਈ ਕੱਲੀ।
ਸਮਗਲ?
ਸ਼ਲਗਮ।
ਅੱਛਾ।
ਉਹ ਸੜੇ ਹੁੰਦੇ ਆ ਬੀਬੀ?
ਪਤਾ ਨਹੀਂ ਕੀ ਸਾਗ ਜਿਹਾ ਬਣਾ ਲੈਂਦੀਆਂ ਨੇ, ਉਹਨਾਂ ਦਾ ਪਤਾ ਨਹੀਂ ਕੀ ਕੀ ਕਰਦੀਆਂ ਨੇ। ਉਹ ਤਾਂ ਤੈਨੂੰ ਬੜੀ ਜਲਦੀ ਬਣਾ ਲੈਂਦੀਆਂ, ਮੱਕੀ ਦੀਆਂ ਰੋਟੀਆਂ ਤੈਨੂੰ ਆਉਂਦੀਆਂ
ਉਹ ਦੂਜਾ ਨਾ ਜੇ ਕਰੇ ਨਾ ਸੌਂਗਲ ਬਣਾਵੇ, ਉਹਨਾਂ ਨੂੰ ਘੋਟਣਾ ਨਹੀਂ ਚਾਹੀਦਾ, ਉਹਨਾਂ ਦਾ ਸਾਗ ਨਹੀਂ ਬਣਾਉਣਾ ਚਾਹੀਦਾ, ਸੰਗਲ ਓਕਣੇ ਬਣਾਉਣੇ ਚਾਹੀਦੇ ਨੇ। ਬੜੇ ਵਧੀਆ ਬਣਦੇ ਆ।
ਆਹੋ, ਉਸ ਤਰ੍ਹਾਂ ਹੀ ਬਣਦੇ ਆ।
ਹੈਂ ਬੀਬੀ, ਕਹਿੰਦੇ ਸਲਗਮਾਂ ਦਾ ਸਾਗ ਆ, ਸਲਗਮਾਂ ਦਾ ਸਾਗ ਆ।
ਹਾਂ।
ਉਹ ਕਹਿੰਦੇ ਨੇ ਸਰ੍ਹੋਂ ਦੇ ਸਾਗ ਦਾ ਸਾਗ ਹੁੰਦਾ ਗਾ, ਸਲਗਮਾਂ ਦਾ ਕਿਹੜਾ ਸਾਗ ਹੁੰਦਾ? ਲੋਕ ਤਾਂ ਨਾ ਗੱਲਾਂ ਹੀ ਹੋਰ ਕਰੀ ਫਿਰਦੇ ਨੇ।
ਹੋਰ।
ਇਹ ਇਹੀ ਪਤਾ ਨਹੀਂ ਕਿੱਥੋਂ ਕਿੱਥੋਂ ਗਿੱਝ ਕੇ ਆਈ ਆ, ਪਿੱਛੋਂ ਕੀ ਸਿੱਖ ਕੇ ਆਈ ਆ, ਆਹੀ ਕੁਛ ਕਰੀ ਜਾਂਦੀ।
ਇਹ ਹਰਿਆਣੇ ਦੀ ਆ ਨਾ।
ਵੇਖ ਲਾ।
ਹਰਿਆਣਾ, ਤੂੰ ਵੀ ਹਰਿਆਣੇ ਦੀ ਬੀਬੀ ਲੈ ਕੇ ਆਈ ਆ। ਇਹ ਪੰਜਾਬ ਦੀਆਂ ਮਰ ਗਈਆਂ ਸੀ ਕੁੜੀਆਂ, ਹਰਿਆਣੇ ਦੀ ਚੱਕ ਲਿਆਂਦੀ ਤੇ।
ਲੈ, ਹਰਿਆਣੇ ਦੀ।
ਉਹ ਆਪੇ ਹੀ ਕਰਾ ਲਿਆ, ਮੇਰੇ ਮੁੰਡੇ ਨੇ ਆਪੇ ਹੀ ਕਰਾ ਲਿਆ।
ਮੈਨੂੰ ਤਾਂ ਹਾਲੇ ਤੱਕ ਨਹੀਂ ਸੀ ਪਤਾ ਵੀ ਆਹ ਗੱਲ ਆ।
ਨਹੀਂ, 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 ਨਹੀਂ। ਡਰਾਈਵਰ ਸੀ ਨਾ ਬੀਬੀ ਦਾ ਮੁੰਡਾ।
ਹਾਂ।
ਨਹੀਂ, ਤੂੰ ਫਿਰ ਜਾਂ ਉਹ ਬੰਗਾਲ ਦੀ ਚੱਕ ਲਿਆਉਂਦਾ, ਫਿਰ ਵੀ ਬੀਬੀ ਰੱਖ ਲੈਂਦੀ।
ਤੇ ਰੱਖ ਹੀ ਲੈਣੀ ਸੀਗੀ ਨਾ, ਬੰਗਾਲ ਦੀਆਂ ਜਨਾਨੀਆਂ ਨਹੀਂ ਹੁੰਦੀਆਂ? ਫੇਰ ਕੀ ਸੀ, ਰੱਖ
ਜੇ ਰਿਸ਼ਤਾ ਕਰਨਾ ਪਊਗਾ ਨਾ, ਮੁੰਡੇ ਦਾ ਰਿਸ਼ਤਾ ਕਰੇਂਗੀ, ਜਦ ਤੈਨੂੰ ਪਤਾ ਲੱਗੂਗਾ।
ਕੋਈ ਗੱਲ ਨਹੀਂ।
ਅਗਲਾ ਕਹੂਗਾ, ਕਿੱਥੇ ਨੇ ਨਾਨਕੇ ਮੁੰਡੇ ਦੇ?
ਤੇ ਨਾਨਕੇ ਤੇ ਹੈਗੇ ਹੀ ਆ, ਨਾਨਕੇ ਦਿਖਾਵਾਂਗੀ ਬੀਬੀ, ਨਾਨਕੇ ਤੇ ਦਿਖਾਵਾਂਗੀ। ਕਿਤੇ ਮੈਂ ਉਹ ਥੋੜਾ ਹੈਗੀ ਆ ਹਰਿਆਣੇ ਦੀ ਵੀ ਕਿਤੇ ਉਹ ਆ ਕਿਤੇ ਵੀ ਹੈ ਤੇ ਪੰਜਾਬੀ।
ਹੁਣ ਗੱਲ ਵੀ ਨਹੀਂ ਆਉਂਦੀ। ਜੇ ਚੰਗੇ ਖਾਨਦਾਨ ਦੀ ਹੁੰਦੀ ਨਾ, ਇੱਥੇ ਤੱਕ ਗੱਲਾਂ ਨਾ ਆਉਂਦੀਆਂ।
ਮੈਂ ਨਹੀਂ, ਦੱਸ। ਦੇਖ ਲੈ ਵੇ ਬੀਬੀ, ਕਿੱਧਰ ਦੀ ਕਿੱਧਰ। ਬੀਬੀ, ਇਹਨੂੰ ਭੈਣ ਨਾ ਕਿਹਾ ਕਰ ਮੈਨੂੰ, ਹੈ ਨਾ? ਹੈ ਨਾ, ਮੇਰੇ ਪੇਕੇ ਕਿੰਨਾ ਇਹਦਾ ਪਿਆਰ ਕਰਦੇ ਇਹਦੇ ਨਾਲ ਸਾਰਾ ਕੁਝ, ਤੇ ਵੇਖ ਲਾ ਕਿੱਧਰ ਦੀ ਕਿੱਧਰ।
ਬਿਲਕੁਲ, ਬਿਲਕੁਲ।
ਇੱਕ ਰੋਟੀਆਂ ਪਿੱਛੇ ਤਾਂ ਕੰਮ ਪਿੱਛੇ ਕਹਿੰਦੀ ਹੈ ਨਾ।
ਹਾਂ, ਰੋਟੀਆਂ ਪਿੱਛੇ ਕਹੂ।
ਹਾਏ ਨੀ, ਇਹ ਤਾਂ ਹਰਿਆਣੇ ਦੀ ਨਿਕਲੀ। ਮੈਥੋਂ ਤਾਂ ਇਹ ਚੋਰੀ ਰੱਖਦੀਆਂ ਨੇ, ਮੈਨੂੰ ਤਾਂ ਦੱਸਦੀਆਂ ਹੀ ਨਹੀਂ ਸੀਗੀਆਂ ਵੀ ਹਰਿਆਣੇ ਦੀ। ਬੀਬੀ ਦੇ ਵੀ ਅੱਜ ਮੂੰਹੋਂ ਨਿਕਲ ਗਿਆ ਵੀ ਇਹ ਤਾਂ ਆਈ ਆ ਹਰਿਆਣੇ ਦੀ। ਚਲ ਇਹ ਤਾਂ ਹੈ ਫਿਰ ਵੀ ਹਰਿਆਣੇ ਦੀ, ਜੇ ਬੰਗਾਲ ਦੀ ਲਿਆਉਂਦਾ ਫਿਰ, ਜੇ ਬਿਹਾਰ ਬਿਹੂਰ ਦੀ ਲਿਆਉਂਦਾ। ਇਹ ਨਾ ਬੀਬੀ ਨੂੰ ਪਟਾਉਂਦੀ ਤਾਂ ਹੈਗੀ, ਬੀਬੀ ਕੋਲ ਗਹਿਣੇ ਹੈਗੇ ਨੇ, ਮੈਨੂੰ ਵੀ ਪਤਾ। ਇਹ ਬੀਬੀ ਦੇ ਅੱਗੇ ਪਿੱਛੇ ਤਾਂ ਹੀ ਫਿਰਦੀ ਆ। ਕੋਈ ਗੱਲ ਨਹੀਂ, ਮੈਂ ਵੀ ਦੇਖ ਸਹੀ, ਇਹਨੂੰ ਨਹੀਂ ਗਹਿਣੇ ਲੈ ਕੇ ਦਿੰਦੇ, ਮੈਂ ਵੀ ਬੀਬੀ ਦੀ ਪੂਰੀ ਸੇਵਾ ਕਰਿਆ ਕਰੂੰਗੀ। ਹਾਂ, ਮੈਂ ਬੀਬੀ ਨੂੰ ਪਟਾ ਕੇ ਛੱਡੂੰਗੀ। ਇਹ ਕਰਦੀ ਕੀ ਆ, ਇਹਨੂੰ ਵੀ ਪਤਾ ਨਹੀਂ ਲੱਗਣਾ ਮੈਂ ਕਰ ਕੀ ਗਈ। ਚੱਲ, ਮੈਂ ਮੇਥ ਵਾਲੀਆਂ ਰੋਟੀਆਂ ਬੀਬੀ ਨੂੰ ਮੈਂ ਹੀ ਪਕਾ ਕੇ ਦਊਂਗੀ, ਸੇਵਾ ਕਰੂੰਗੀ ਹੁਣ ਬੀਬੀ ਦੀ ਪੂਰੀ ਮੈਂ।
ਹੈ ਬੀਬੀ, ਵੱਡੀ ਨੂੰਹ ਤੇ ਮੈਂ ਹੀ ਆ ਨਾ ਤੇਰੀ?
ਬਿਲਕੁਲ।
ਹੈ ਨਾ? ਤੇ ਜੇ ਤੇਰੇ ਮੁੰਡਾ ਨੇ ਵਿਆਹ ਕਰਾ ਲਿਆ ਆਪੇ, ਤੇ ਸਾਰੀ ਦੁਨੀਆ ਹੀ ਕਰਾਉਂਦੀ ਆ ਨਾ। ਇਹ ਕਾਹਤੋਂ ਮੈਨੂੰ ਕਹਿੰਦੀ ਆ ਹਰਿਆਣੇ ਦੀ, ਹਰਿਆਣੇ ਦੀ ਆ, ਫਲਾਣੇ ਆ, ਉਹ ਆ, ਤੇ ਹਰਿਆਣੇ ਦੀਆਂ ਜਨਾਨੀਆਂ ਨਹੀਂ?
ਇਹ ਕਹੀ ਜਾਂਦੀ ਐ, ਟੂਮਾਂ ਮੈਂ ਕੱਲੀ ਨੂੰ ਨਹੀਂ ਦਿੰਦੀ ਤੈਨੂੰ, ਨਾ ਦਵਾਂ ਉਹਨੂੰ ਕੱਲੀ ਨੂੰ।
ਚੱਲ ਫਿਰ ਹੁਣ ਉਹ ਇਹ ਵੀ, ਉਹ ਵੀ ਵੰਡ ਕੇ ਦੇ ਦੀਂ, ਵੰਡ ਦੇ ਤੂੰ ਬੀਬੀ ਹੁਣ ਇੱਕ ਦਿਨ
ਮੈਂ ਤਾਂ ਵੰਡ ਕੇ ਦਊਂ ਭਾਈ। ਟੂਮਾਂ ਵੀ ਆਪਦੇ ਮੁੰਡਿਆਂ ਨੂੰ ਫੜਾਊਂ ਭਾਈ।
ਬੀਬੀ, ਤੇ ਸਵੇਰ ਦਾ ਕੁਛ ਪੀਤਾ ਨਹੀਂ ਹੋਣਾ, ਦੁੱਧ ਦਾ ਗਲਾਸ ਪੀ ਲੈ।
ਹਾਂ, ਲੈ ਭਾਈ, ਦੁੱਧ ਦਾ ਗਲਾਸ ਦੇ ਦੇ।
ਨਾ ਤੂੰ ਅੱਖਾਂ ਹੀ ਕਰਦੀ ਮੇਰੇ ਵੱਲ ਨੂੰ।
ਚੱਲ ਦੇ ਬੀਬੀ ਨੂੰ ਦੁੱਧ ਦਾ ਗਲਾਸ, ਇੱਥੇ ਰੱਖ ਦੇ, ਇੱਥੇ ਰੱਖ ਦੇ। ਚੱਲ।
ਲੈ ਬੀਬੀ, ਇਹ ਜ਼ਿਆਦਾ ਭੁੜਕਦੀ ਫਿਰਦੀ ਆ, ਕਦੇ ਦੁੱਧ ਦਾ ਗਲਾਸ, ਕਦੇ ਦੁੱਧ ਦਾ ਗਲਾਸ ਕਰਦੀ ਆ। ਟੂੰਬਾਂ ਤੂੰ ਸਾਡੀਆਂ ਹੁਣ ਵੇਚ ਹੀ ਵੇਚ ਦੇ ਕਹਿੰਦੀ ਆ।
ਭਾਈ, ਰੋਟੀ ਵੀ ਮੈਨੂੰ ਦਿੰਦੀ ਹੈ, ਰੋਟੀ ਵੀ ਮੈਨੂੰ ਦਿੰਦੀ ਹੈ, ਦਵਾਈ ਵੀ ਲਿਆ ਕੇ ਦਿੰਦੀ ਆ।
ਇੱਕ ਦੇ ਹੀ ਦੇ ਸਾਨੂੰ, ਦੇ ਦੇ। ਤੇ ਬੀਬੀ ਮੈਂ ਨਹੀਂ ਕਰਦੀ ਹੈਗੀ।
ਤੈਂ ਤਾਂ ਕਦੇ ਦਵਾਈ ਲਿਆਈ ਕੇ ਨਹੀਂ ਦਿੱਤੀ।
ਤੇ ਬੀਬੀ ਹੁਣ ਐਕਟਿਵਾ ਉਹ ਚਲਾਉਂਦੀ ਆ, ਮੈਂ ਥੋੜਾ ਜਾਨੀ ਆ। ਘਰ ਦਾ ਸਾਰਾ ਕੁਛ ਹਾਲੀ ਮੁਹਾਲੀ ਉਹਨੂੰ ਦਿੱਤੀ ਆ।
ਹੋਰ ਹਾਂ,
ਚੱਲ ਮੈਂ ਤੇ ਨਹੀਂ ਤੇ ਕੋਈ ਨਾ, ਤੂੰ ਟੂੰਬਾ ਹੁਣ ਇੱਕ ਦਿਨ ਵੰਡ ਦੇ, ਕਿੱਦਣ ਵੰਡੇਗੀ?
ਤੂੰ ਮੈਂ ਵੰਡੂਗੀ ਕੁਛ ਸੋਚ ਕੇ ਅਜੇ।
ਕਿਹਨੂੰ ਪੁੱਛਣਾ ਵਾ?
ਪੁੱਛੂੰਗੀ ਅਜੇ, ਅਜੇ ਮੈਂ ਆਪਦੀਆਂ ਭਰਜਾਈਆਂ ਨੂੰ ਪੁੱਛੂੰ ਵੀ ਕਿ ਬਈ ਬਈ ਕਿਹੜੀ ਨੂੰ ਦਊਂ।
ਭਰਜਾਈਆਂ ਦਾ ਕਿਹਦੇ ਵਿੱਚ ਬੀਬੀ ਦੇਣ ਲੈਣ ਆ? ਹੈ, ਭਰਜਾਈਆਂ ਦਾ ਕੀ ਆ?
ਨਹੀਂ,
ਮਾਮੀਆਂ ਸਾਡੀਆਂ ਨੂੰ ਕੀ ਮਤਲਬ ਹੈ ਸਾਡੇ ਘਰ ਨਾਲ?
ਜਦ ਭਰਜਾਈਆਂ ਮੇਰਾ ਕਰਦੀਆਂ ਨੇ ਸਭ ਕੁਛ, ਫਿਰ ਮੈਂ ਵੀ ਸਲਾਹ ਤੋਂ ਬਿਨਾਂ ਕੁਛ ਨਹੀਂ ਕਰਦੀ।
ਚੱਲ ਬੀਬੀ ਛੇਤੀ ਸਲਾਹ ਕਰ, ਜ਼ਿਆਦੀਆਂ ਚੋਪੜੋਸੀਆਂ ਜਿਹੀਆਂ ਕਰਨ ਡਈ ਆ।
ਨਹੀਂ। ਹੋਰ।
ਆਹੋ, ਠੀਕ ਹੈ ਬੀਬੀ, ਫਿਰ ਮੈਂ ਭਾਂਡੇ ਮਾਂਜ ਲਵਾਂ, ਹੈਂ।
ਮੈਂ
ਆ ਗਈ ਕਿਉਂ?
ਆ ਗਈ। ਹੋਰ ਭਾਂਡੇ
ਬੀਬੀ ਦੇ ਸਰਾਣੇ ਬੈਠਣਾ ਜਾ ਕੇ, ਮੇਰੇ ਸਰਾਣੇ ਕੀ ਕਰਨਾ ਈ ਆ?
ਭਾਂਡੇ ਧੋ ਦੇ, ਬੀਬੀ ਕੋਲ ਕੀ ਬੈਠੀ ਰਵਾਂ ਹੁਣ?
ਭਾਂਡੇ ਧੋਣੇ ਨੇ ਫਿਰ ਮੈਨੂੰ ਪੁੱਛ ਕੇ ਧੋਣੇ ਨੇ, ਜਾ ਕੇ ਰਸੋਈ 'ਚ ਭਾਂਡੇ ਧੋ, ਮੇਰੇ ਕੋਲ ਕਿਉਂ ਵੜਦੀ ਆ ਕੇ?
ਹੁਣ ਭਾਂਡੇ ਉਹ ਬੀਬੀ ਕੋਲ ਹੀ ਬੈਠੀ ਰਵਾਂ ਹੁਣ? ਤੂੰ ਇੰਨੀ ਕਾਹਤੋਂ ਹੁਣ ਕਾਹਲੀ ਪੈ ਗਈ?
ਕਾਹਲੀ ਪੈ ਗਈ, ਤੇਰੇ ਲੱਛਣ ਦੇਖ ਦੇਖ ਕੇ ਕਾਹਲੀ ਪੈਂਦੀ ਆ ਵੀ ਤੂੰ ਤਾਂ ਬੀਬੀ ਨੂੰ ਐ ਜਾ ਕੇ ਪਟਾਉਣੀ ਆ ਵੀ ਕੱਲੀ ਨੂੰ ਆ, ਤੈਨੂੰ ਸਭ ਕੁਝ ਮਿਲ ਜੂਗਾ। ਇਹ ਛੱਡ ਦੇ ਤੂੰ,
ਕੱਲੀ ਨੂੰ ਨਹੀਂ, ਵੰਡ ਕੇ ਲਵਾਂਗੇ ਦੋਵੇਂ ਜਾਣੀਆਂ। ਨਾ ਤੈਨੂੰ ਕੱਲੀ ਨੂੰ ਦੇਣੀ ਆ ਬੀਬੀ ਨੇ, ਨਾ ਮੈਨੂੰ ਦੇਣੀ ਆ ਕੱਲੀ।
ਕੋਈ ਪਤਾ ਨਹੀਂ। ਜਿਵੇਂ
ਕੋਈ ਪਤਾ ਪੁੱਤੇ ਦਾ ਕੋਈ ਨੀ ਗਾ ਕੋਈ ਵੀ ਪਤਾ ਇਹਦਾ ਕੋਈ ਨੀ ਗਾ ਕੋਈ ਵੀ। ਮੈਂ ਥੋੜਾ ਆਈ ਹੋਈ ਆ, ਵਿਆਹ ਕੇ ਲਿਆਏ ਨੇ ਮੈਨੂੰ। ਜੇ ਅਸੀਂ ਇੱਕ ਦੂਜੇ ਨੂੰ ਅਸੀਂ ਇੱਕ ਦੂਜੇ ਅਸੀਂ ਇੱਕ ਦੂਜੇ ਨੂੰ ਹਰਿਆਣੇ ਨੂੰ ਕੀ ਆ, ਫੇਰ ਕੀ, ਇੱਕ ਦੂਜੇ ਨੂੰ ਅਸੀਂ ਪਸੰਦ ਕਰ ਲਿਆ ਤੇ ਵਿਆਹ ਕੇ ਤੇ ਲਿਆਏ ਆ ਨਾ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਹਰਿਆਣੇ ਦੀ ਆ। ਆ ਪੰਜਾਬੀਓ ਬੋਲਦੀ ਆ, ਤੂੰ ਹਰਿਆ ਹੈ ਹੀ ਹਰਿਆਣੇ ਦੀ ਆ।
ਤੇ ਵਿਆਹ ਕੇ ਤੇ ਲਿਆਏ ਆ ਨਾ।
ਵਿਆਹ ਕੇ ਲੈ ਕੇ ਆਈ ਆ।
ਆਹੋ, ਜਿਆਦੀਆਂ ਨਾ ਗੱਲਾਂ ਮਾਰਿਆ ਕਰ। ਅੱਛਾ,
ਜਾ ਕੇ ਜਿਹੜੇ ਨਾ ਰੱਖੇ ਨੇ ਸਲਗਮ, ਉਹਨਾਂ ਨੂੰ ਦੇਖ ਲੈ, ਨਹੀਂ ਤਾਂ ਉਹ ਵੀ ਜਲ ਜਾਣੇ ਤੇਰੇ ਵਾਂਗੂ ਜਿਵੇਂ ਤੂੰ ਜਲੀ ਫਿਰਦੀ ਆ।
ਆਹੋ,
ਹੁਣ ਗੱਲਾਂ ਕਰਦੀ ਆ।
ਗੱਲਾਂ ਕਰਦੀ ਆ, ਜਿਆਦੀਆਂ ਨਾ ਤੂੰ ਕਰ। ਉਹ ਦੇਗੀ ਤੇ ਵੰਡ ਕੇ ਦੇਗੀ। ਚੱਲੀ ਆ ਮੈਂ, ਸ਼ਲਗਮ ਵੇਖਣ ਲੱਗੀ ਆ।
ਚੱਲ ਕੋਈ ਨਹੀਂ, ਦੇਖਦੀ ਆ ਮੈਂ ਵੀ।
ਦੇਗੀ ਨਾ ਵੰਡ ਕੇ ਦੇਗੀ। ਤੂੰ ਮੈਂ ਇੰਨੀ ਵੀ ਨਾ ਮੈਨੂੰ ਭੋਲੀ ਭਾਲੀ ਸਮਝ ਵੀ ਜਿਹੜੀ ਮੈਂ ਤੈਨੂੰ ਤੂੰ ਮੈਂ ਜੋ ਮੇਰੇ ਸਿਰ ਮੈਂ ਤੂੰ ਸਾਰੀ ਹਾਲੀ ਮੁਹਾਲੀ ਦਿੱਤੀ ਆ ਘਰ ਦੀ।
ਉਹ ਤਾਂ ਮੈਨੂੰ ਜੇ ਭੋਲੀ ਹੁੰਦੀ ਨਾ ਤੂੰ ਤਾਂ ਹਰਿਆਣੇ ਤੋਂ ਪੰਜਾਬ ਨਾ ਆ ਜਾਂਦੀ।
ਆਹੋ, ਆ ਇੱਥੋਂ ਹੀ ਲਾ ਲਾ ਹਿਸਾਬ ਤੂੰ ਫੇਰ।
ਹਾਂ, ਤੂੰ ਐਵੇਂ ਭੋਲੀ ਭਾਲੀ ਕੋਈ ਨਹੀਂ ਤੂੰ, ਕੋਈ ਗੱਲ ਨਹੀਂ ਹੈਗੀ।
ਹੁਣ ਲਾ ਲਾ, ਕੱਲੀ ਤੂੰ ਵੀ ਨੀ ਲੈ ਸਕਦੀ, ਵੰਡ ਕੇ ਲਵਾਂਗੇ।
ਭੋਲੀ ਤੂੰ ਨਹੀਂ ਹੈਗੀ ਜਿੰਨੀ ਭੋਲੀ ਸਮਝਦੀ ਆ ਨਾ ਤੂੰ।
ਲਾ ਲਿਆ ਨਾ, ਸੱਚਾਈ ਤੇ ਬੋਲ ਗਈ ਆ ਨਾ ਤੂੰ ਵੀ ਤੂੰ ਆ ਵੀ ਨਾ ਕਿਤੇ ਜ਼ਿਆਦਾ ਕਮੀ ਵੀ ਮੈਂ ਜੇ ਮੈਂ ਉੱਥੋਂ ਵਿਆਹ ਕਰਾ ਕੇ ਇੱਧਰ ਆ ਸਕਨੀ ਆ ਨਾ, ਤੇ ਹਿੱਸਾ ਵੀ ਬਰਾਬਰ ਲੈ ਸਕਦੀ।
ਕੀ ਨਾ ਕਵੀ, ਕੋਈ ਨਹੀਂ, ਦੇਖਾਂਗੇ, ਮੌਕਾ ਦੇਖਾਂ। ਕੰਮ ਦਾ ਡੱਕਾ ਨਹੀਂ ਤੋੜਦੀ ਤੂੰ, ਕੰਮ ਦਾ ਡੱਕਾ ਨਹੀਂ ਤੋੜਦੀ।
ਵੇਖੀ ਤੂੰ, ਮੌਕੇ ਮੌਕੇ ਇਸ ਤਰ੍ਹਾਂ ਹੀ ਨੇ, ਐ ਹੀ ਆ ਮੌਕੇ।
ਨਹੀਂ, ਕਿਹੋ ਜਿਹੀ ਕਮੀਨੀ ਆ ਇਹ। ਚੱਲ ਮੈਂ ਤਾਂ ਬੀਬੀ ਦੀ ਸੇਵਾ ਕਰਦੀ ਆ ਜਾ ਕੇ, ਬੀਬੀ ਦੇ ਗੋਡੇ ਮੋਢੇ ਨੂੰ।
ਲੈ ਲੱਗ ਪਈ ਬੀਬੀ ਦੇ ਮੋਢੇ ਮੋਢੇ ਕੁੱਟਣ।
ਹਾਂ, ਲੱਗ ਗਈ ਆ, ਤੇਰੇ ਵਰਗੀ ਚਲਾਕ ਨਹੀਂ ਆ ਮੈਂ।
ਹਾਂ, ਤੇਰੇ ਵਰਗੀ ਚਲਾਕ ਨਾ। ਹੁਣ ਤੈਨੂੰ ਚਲਾਕੀ ਦਾ ਮੈਂ ਦਊਂਗੀ ਨਜ਼ਾਰਾ ਬੀਬੀ, ਵੇਖ ਲੈ ਇਹਨੂੰ। ਹੁਣ ਨਜ਼ਾਰਾ ਵਿਖਾਉਂਗੀ ਮੈਨੂੰ।
ਹਾਂ ਵੱਡੀ ਉਹ ਬੀਬੀ ਬੋਲਦੀ ਸੀ ਉਧਰ ਮੈਨੂੰ ਇੰਨਾ ਇੰਨਾ।
ਆ ਕੁੱਟੀ ਜਾ, ਕੁੱਟ ਕੁੱਟ ਸੇਵਾ ਕਰ, ਹੱਕ ਤੇ ਮੇਰਾ ਬੀਬੀ ਬਰਾਬਰ ਹੀ ਹੈ।
ਤੂੰ ਮੇਰੇ ਮੁੰਡੇ ਨਾਲ ਕਿਉਂ ਆਈ ਭੱਜ ਕੇ?
ਲੈ ਬੀਬੀ, ਤੇਰੇ ਮੁੰਡੇ ਨਾਲ ਵਿਆਹ ਤੇਰਾ ਮੁੰਡਾ ਕਿਉਂ ਮੈਨੂੰ ਭਜਾ ਕੇ ਲੈ ਕੇ
ਆ ਦੇਖ ਲੈ, ਸੱਚਾਈ ਸੱਚਾਈ
ਕਿਉਂ ਦੱਸ।
ਆਇਆ?
ਨਹੀਂ, ਸੱਚਾਈ ਹੁਣੇ ਤੂੰ ਮੈਨੂੰ ਬੋਲਦੀ ਸੀ ਨਾ।
ਤੇ ਤੇਰਾ ਮੁੰਡਾ ਮੈਨੂੰ ਕਿਉਂ ਬੀਬੀ ਲੈ ਕੇ ਆਇਆ? ਹੁਣ ਤੇ ਮੈਂ ਬੱਚਿਆਂ ਵਾਲੀ ਹੋ ਗਈ ਆ।
ਮੁੰਡਿਆਂ ਦਾ ਕੀ ਹੁੰਦਾ?
ਕੋਈ ਨਾ,
ਮੁੰਡਿਆਂ ਦਾ ਕੀ ਹੋ ਗਿਆ?
ਲੈ ਜੇ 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 ਕਿਤੇ
ਐਵੇਂ ਨਹੀਂ ਹੁੰਦਾ ਕਿ ਉਹੀ ਗੱਲਾਂ
ਹਾਂ, ਕਿਹਦੀ ਕਹਿੰਦੀ ਵਿਆਹ ਕੇ ਲੈ ਕੇ ਆਈ ਆ, ਵਿਆਹ ਕੇ ਲੈ ਕੇ ਆਈ ਆ।
ਵਿਆਹ ਕੇ ਲੈ ਕੇ ਆਇਆ ਬੀਬੀ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ?
ਕੋਈ ਨਾ, ਤੂੰ ਟਰੱਕ ਵਾਲੇ ਨਾਲ ਚੜ੍ਹ ਕੇ ਆਈ ਐ।
ਤੇ ਕੋਈ ਨਾ ਫਿਰ, ਕੋਈ ਨਾ, ਹੁਣ ਤੇ ਤੈਨੂੰ ਦਿਖਾਉਂਗੀ ਮੈਂ ਨਜ਼ਾਰਾ। ਵੇਖ।
ਕੀ ਨਜ਼ਾਰਾ ਤੂੰ ਦਿਖਾ ਲੈ ਜਿਹੜਾ ਹਰਿਆਣੇ ਵਾਲਿਆਂ ਨੂੰ ਸੱਦ ਲਈ।
ਵਿਖਾਊਂਗੀ। ਹਰ ਚੀਜ਼ ਦਾ ਮੇਰੇ ਚ ਹੱਕ। ਹੱਕ ਆ, ਹਰ ਸਾਦੀ ਕਿਸੇ ਨੂੰ ਨਹੀਂ, ਮੈਂ ਹੱਕ ਲੈ ਕੇ ਵਿਖਾਊਂਗੀ।
ਕੋਈ ਨਹੀਂ, ਉਹ ਤਾਂ ਟਾਈਮ
ਬੀਬੀ, ਤੂੰ ਵੀ ਹੁਣ ਇਹਦੇ ਵੱਲ ਦੀ ਹੋ ਗਈ, ਹੋਈ ਲੋ, ਘਟਾਈ ਜਾ ਮੋਢੇ।
ਅੱਛਾ, ਤੇਰੇ ਵੱਲ ਦੀ ਸੀ ਜਾਂ ਠੀਕ ਸੀ?
ਘਟਾਈ ਜਾ ਮੋਢੇ।
ਹਾਂ, ਜਾ ਜਾ, ਹਰਿਆਣੇ ਵਾਲਿਆਂ ਨੂੰ ਸੱਦ ਲਈ। ਇਹ ਤਾਂ ਬੜੀ ਚਲਾਕ ਆ, ਇਹ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਆਪਦੇ ਆਪ ਹੀ ਮਰਜ਼ੀ ਨਾਲ ਵਿਆਹ ਕਰਾ ਕੇ ਆਈ ਆ ਤੇ ਕੋਰਟ ਮੈਰਿਜ ਕਰਾ ਕੇ ਆਈ ਆ। ਤਾਂ ਬੀਬੀ ਵੀ ਲੁਕਾਉਂਦੀ ਇਹਨਾਂ ਦੀਆਂ ਗੱਲਾਂ। ਹਾਏ ਹਾਏ, ਇਹੋ ਜਿਹੀ ਚਲਾਕ ਆ ਇਹ। ਜੇ ਸੋਚਦੀ ਹੋਊਗੀ ਨਾ ਵੀ ਮੈਂ ਇਕੱਲੀ ਉਹ ਖਾ ਜੂਗੀ, ਤੇ ਗਹਿਣੇ ਤਾਂ ਇਹਨੂੰ ਨਹੀਂ ਖਾਣ ਦਿੰਦੀ। ਬੀਬੀ ਕੋ ਤੈਨੂੰ ਮੈਂ ਤਾਂ ਹੀ ਕਹੀ ਸੀ ਵੀ ਬੀਬੀ ਤਾਲਾ ਕਿਉਂ ਰੱਖ, ਤਿਜੋਰੀ ਨੂੰ ਤਾਲਾ ਕਿਉਂ ਲਾਉਂਦੀ ਆ? ਮੈਨੂੰ ਨਹੀਂ ਸੀ ਪਤਾ ਤਿਜੋਰੀ ਨੂੰ ਤਾਲਾ ਤਾਂ ਲਾਉਂਦੀ ਸੀ। ਕੋਈ ਗੱਲ ਨਹੀਂ ਹੈਗੀ, ਚੱਲ ਕੋਈ ਗੱਲ ਨਹੀਂ ਹੈਗੀ, ਪਰਮਾਤਮਾ ਰਾਖਾ, ਬੀਬੀ ਦੀ ਸੇਵਾ ਕਰਾਂਗੇ ਤੇ ਸਾਰੀਆਂ ਟੂਮਾਂ ਮੈਂ ਹੀ ਲੈ ਲੂੰਗੀ। ਜਿੰਨਾ ਚਿਰ ਬੀਬੀ ਦੀਆਂ ਟੂਮਾਂ ਨਹੀਂ ਮੇਰੇ ਕੋਲ ਆਉਂਦੀਆਂ, ਓਨਾ ਚਿਰ ਬੀਬੀ ਦੀ ਸੇਵਾ ਕਰਾਂਗੇ, ਉਦੋਂ ਬਾਅਦ ਚ ਦੇਖਾਂਗੇ ਕੀ ਕਰਨਾ। ਚਲ ਠੀਕ ਆ।